ਤੇ ਕਿਹਾ ਜਾਂਦਾ ਵੀ ਇਸ ਜੰਡ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਨੂੰ ਜਿਹੜਾ ਉਹ ਬੰਨਿਆ ਸੀਗਾ। Chapar chiri ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ, ਤੇ ਇਹ ਜਿਹੜਾ ਪਿੰਡ ਸੀਗਾ, ਇਹ ਸਾਰੇ ਪਿੰਡ ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀਗੀ ਵਜ਼ੀਰ ਖਾਨ ਦੇ ਨਾਲ ਬੰਦਾ ਸਿੰਘ ਬਹਾਦਰ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਫ਼ਰ ਕਰ ਰਹੇ ਹਾਂ ਜੀ ਸਫ਼ਰੇ ਸ਼ਹਾਦਤ ਮਾਰਗ ਦੇ ਉੱਪਰ। ਪਿਛਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਉਹ ਸਥਾਨਾਂ ਦੇ ਦਰਸ਼ਨ ਕਰਵਾਏ ਸੀ ਜਿਹੜੇ ਸਥਾਨਾਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਚੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਸਰਹੰਦ ਪਹੁੰਚੇ, ਅਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਵਜ਼ੀਰ ਖਾਨ ਨੇ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕੀਤਾ। ਤੇ ਅੱਜ ਆਪਾਂ ਪਹੁੰਚੇ ਹਾਂ Chapar chiri, ਜਿੱਥੇ Chapar chiri ਦੇ ਵਿੱਚ ਜੰਗ ਹੋਈ ਸੀਗੀ, ਜਿਹੜੀ ਜੰਗ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ। ਤੇ Chapar chiri ਦੇ ਵਿੱਚ ਇਤਿਹਾਸਕ ਜਿਹੜੇ ਗੁਰਦੁਆਰਾ ਸਾਹਿਬ ਨੇ, ਉਹ ਸਥਾਨ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ, ਸਾਰਾ ਇਤਿਹਾਸ ਆਪਾਂ ਦੱਸਦੇ ਹਾਂ ਵੀ ਕਿਸ ਤਰ੍ਹਾਂ Chapar chiri ਦੀ ਜਿਹੜੀ ਉਹ ਜੰਗ ਹੋਈ ਅਤੇ ਕਿਸ ਤਰ੍ਹਾਂ ਵਜ਼ੀਰ ਖਾਨ ਇਸ ਜੰਗ ਦੇ ਵਿੱਚ ਮਾਰਿਆ ਗਿਆ। ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਗਏ, ਨੰਦੇੜ ਪਹੁੰਚੇ, ਤਾਂ ਉੱਥੇ ਬੰਦਾ ਸਿੰਘ ਬਹਾਦਰ ਜੀ ਨਾਲ ਜਿਹੜੀ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਮੁਲਾਕਾਤ ਹੋਈ ਸੀ। ਫਿਰ ਉੱਥੋਂ ਗੁਰੂ ਸਾਹਿਬ ਜੀ ਨੇ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਪੰਜਾਬ ਭੇਜਿਆ ਸੀਗਾ। ਫਿਰ ਇੱਥੇ ਆ ਕੇ ਬੰਦਾ ਸਿੰਘ ਬਹਾਦਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀਗੀ, ਜਿਹੜੀ ਵਜ਼ੀਰ ਖਾਨ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਉਸ ਦਾ ਬਦਲਾ ਵਜ਼ੀਰ ਖਾਨ ਤੋਂ ਲਿਆ। ਇਸ ਸਥਾਨ ਤੇ ਬਹੁਤ ਘਮਸਾਨ ਦਾ ਜਿਹੜਾ ਯੁੱਧ ਹੋਇਆ ਸੀ Chapar chiri ਦੇ ਵਿੱਚ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਸਾਰਾ ਇਤਿਹਾਸ ਦੱਸਦੇ ਹਾਂ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਫਤਿਹ ਇਹ ਜੰਗ ਸਾਹਿਬ Chapar chiri ਕਲਾਂ। Chapar chiri ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ, ਮੋਹਾਲੀ ਦੇ ਬਿਲਕੁਲ ਨੇੜੇ, ਲਾਂਡਰਾ ਦੇ ਨੇੜੇ ਇਹ ਜਿਹੜਾ ਪਿੰਡ ਹੈ ਮੋਹਾਲੀ ਦੇ ਵਿੱਚ ਪੈਂਦਾ। ਇਹ ਗੁਰਦੁਆਰਾ ਸਾਹਿਬ ਨੇ, ਇਹ ਜਿਹੜੇ ਇੱਥੇ ਜੰਗ ਹੋਈ ਸੀ Chapar chiri ਦੀ, ਉਸ ਦੀ ਯਾਦ ਦੇ ਵਿੱਚ ਇਹ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਉਹ ਬਣੇ ਹੋਏ ਨੇ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਤੇ ਇਤਿਹਾਸ ਵਾਲਾ ਜਿਹੜਾ ਬੋਰਡ ਲੱਗਿਆ ਹੋਇਆ ਉਹਦੇ ਤੋਂ ਸਾਰਾ ਇਤਿਹਾਸ ਇਹ ਸਥਾਨ ਦਾ ਆਪਾਂ ਜਿਹੜਾ ਤੁਹਾਨੂੰ ਉਹ ਦੱਸਦੇ ਹਾਂ ਵੀ ਕਿਸ ਤਰ੍ਹਾਂ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਨੂੰ ਜੰਗ ਦੇ ਵਿੱਚ ਮੌਤ ਦੇ ਘਾਟ ਉਤਾਰਿਆ ਸੀ। ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ, ਦਰਬਾਰ ਸਾਹਿਬ ਨੇ, ਗੁਰਦੁਆਰਾ ਸ਼੍ਰੀ ਫਤਿਹ ਜੰਗ ਸਾਹਿਬ Chapar chiri ਕਲਾਂ ਮੋਹਾਲੀ। ਇਸ ਬੋਰਡ ਦੇ ਉੱਪਰ ਸਾਰਾ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਇਤਿਹਾਸ ਲਿਖਿਆ ਹੋਇਆ, ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਫਤਿਹ ਜੰਗ ਸਾਹਿਬ ਜੀ Chapar chiri. ਤੇ ਇੱਧਰ ਸਾਰਾ ਇਤਿਹਾਸ ਲਿਖਿਆ ਹੋਇਆ Chapar chiri ਦਾ। Chapar chiri ਦੀ ਜੰਗ ਬਾਰਾਂ ਮਈ ਸਤਾਰਾਂ ਸੌ ਦਸ ਨੂੰ Chapar chiri ਦੇ ਮੈਦਾਨ ਵਿੱਚ ਦੋਹਾਂ ਦੋਹਾਂ ਫੌਜਾਂ ਦਾ ਭੇੜ ਹੋਇਆ। ਤੇਰਾਂ ਜੇਠ ਸਤਾਰਾਂ ਸੌ ਸਤਾਹਠ ਬਿਕਰਮੀ ਨੂੰ ਸਿੰਘਾਂ ਦੀ ਕਮਾਨ ਭਾਈ ਫਤਿਹ ਸਿੰਘ, ਬਾਜ ਸਿੰਘ, ਧਰਮ ਸਿੰਘ, ਆਲੀ ਸਿੰਘ ਅਤੇ ਸ਼ਾਮ ਸਿੰਘ ਦੇ ਹਵਾਲੇ ਸੀ। ਫੌਜ ਦੀ ਚਾਲ ਵੇਖਣ ਤੋਂ ਬਾਅਦ ਹੁਕਮ ਦੇਣ ਲਈ ਬਾਬਾ ਬੰਦਾ ਸਿੰਘ ਇੱਕ ਉੱਚੀ ਟਿੱਬੀ ਤੇ ਚੜ੍ਹੇ। ਦੋਹਾਂ ਪਾਸਿਓਂ ਬੜਾ ਜ਼ੋਰਦਾਰ ਹਮਲਾ ਹੋਇਆ। ਤੋਪਾਂ ਦੀਆਂ ਕੜਕਦਾਰ ਆਵਾਜ਼ਾਂ ਨੇ ਅਸਮਾਨ ਕੰਬਾ ਦਿੱਤਾ। ਜੋ ਡਾਕੂ ਤੇ ਲੁਟੇਰੇ ਕੇਵਲ ਲੁੱਟ ਮਾਰ ਦੇ ਮਨੋਰਥ ਨਾਲ ਸਿੰਘਾਂ ਵਿੱਚ ਆ ਰਲੇ ਸਨ, ਉਹ ਯੁੱਧ ਮੱਚਣ ਵੇਲੇ ਨੱਸ ਗਏ। ਸੁੱਚਾ ਨੰਦ ਦਾ ਭਤੀਜਾ ਆਪਣੇ ਹਜ਼ਾਰ ਸਾਥੀਆਂ ਸਣੇ ਸਿੱਖਾਂ ਦਾ ਸਾਥ ਛੱਡ ਗਿਆ। ਇੰਜ ਲੱਗਦਾ ਸੀ ਕਿ ਜਿਵੇਂ ਮੁਸਲਮਾਨਾਂ ਦਾ ਪੱਲੜਾ ਭਾਰੀ ਹੋਇਆ ਹੋਵੇ। ਬਾਬਾ ਜੀ ਨੇ ਖੁਦ ਕਮਾਨ ਸੰਭਾਲ ਲਈ। ਉਹਨਾਂ ਨੇ ਭਗੌੜਿਆਂ ਦੀਆਂ ਤੇਗਾਂ ਸਾਂਭ ਲਈਆਂ ਅਤੇ ਹਾਥੀਆਂ ਉੱਪਰ ਹੀ ਚੜ੍ਹ ਗਏ। ਹਾਥੀ ਮੁਗਲ ਸਰਕਾਰਾਂ ਸਣੇ ਪਿਛਾਂਹ ਨੂੰ ਨੱਸ ਤੁਰੇ। ਇਸ ਹਫੜਾ ਦਫੜੀ ਵਿੱਚ ਸ਼ੇਰ ਮੁਹੰਮਦ ਖਾਂ ਤੇ ਖਵਾਜਾ ਅਲੀ ਮਲੇਰਕੋਟਲਾ ਮਾਰੇ ਗਏ। ਵਜ਼ੀਰ ਖਾਂ ਨੂੰ ਬਾਜ ਸਿੰਘ ਨੇ ਲਲਕਾਰਾ ਲਗਾਇਆ। ਬਾਜ ਸਿੰਘ ਨੇ ਝਪਟ ਮਾਰ ਕੇ ਵਜ਼ੀਰ ਖਾਂ ਦਾ ਨੇਜਾ ਖੋਹ ਲਿਆ, ਉਸ ਦੇ ਘੋੜੇ ਦੇ ਸਿਰ 'ਚ ਮਾਰਿਆ ਤੇ ਉੱਪਰੋਂ ਭਾਈ ਫਤਿਹ ਸਿੰਘ ਨੇ ਕਿਰਪਾਨ ਵਜ਼ੀਰ ਖਾਂ ਦੀ ਪੇਟੀ 'ਤੇ ਇੰਨੀ ਬਹਾਦਰੀ ਨਾਲ ਮਾਰੀ ਕਿ ਉਹ ਮੋਢੇ ਤੇ ਕਮਰ ਤੱਕ ਚੀਰ ਕੇ ਪਾਰ ਨਿਕਲ ਗਈ ਤੇ ਵਜ਼ੀਰ ਖਾਂ ਪਾਪਾਂ ਦਾ ਜਿਹੜਾ ਉਹ ਫਲ ਭੋਗਦਾ ਇਸ ਦੁਨੀਆ ਤੋਂ ਕੂਚ ਕਰ ਗਿਆ। ਉਸ ਦੇ ਨਾਲ ਹੀ ਮੁਗਲ ਫੌਜਾਂ ਮੈਦਾਨ ਤੋਂ ਨੱਸ ਗਈਆਂ। ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਿੰਘਾਂ ਨੇ ਸਰਹੰਦ 'ਤੇ ਜਿਹੜਾ ਉਹ ਕਬਜ਼ਾ ਕੀਤਾ। ਇਹ ਸਾਰਾ ਇਤਿਹਾਸ ਇਹ ਸਥਾਨ ਦਾ ਲਿਖਿਆ ਹੋਇਆ, ਗੁਰਦੁਆਰਾ Chapar chiri ਸਾਹਿਬ। ਤੇ ਅੰਦਰ ਦਰਬਾਰ ਸਾਹਿਬ ਨੇ, ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ। ਆਪਾਂ ਦਰਸ਼ਨ ਕਰ ਲਏ ਜੀ ਗੁਰਦੁਆਰਾ ਸਾਹਿਬ ਦੇ। ਤੇ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ Chapar chiri ਕਲਾਂ ਪਿੰਡ ਦੇ ਵਿੱਚ ਨੇ। ਤੇ ਇਹ ਜਿਹੜਾ ਪਿੰਡ ਸੀਗਾ, ਇਹ ਸਾਰੇ ਪਿੰਡ ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀਗੀ ਵਜ਼ੀਰ ਖਾਂ ਦੇ ਨਾਲ ਬੰਦਾ ਸਿੰਘ ਬਹਾਦਰ ਜੀ ਦੀ। ਤੇ ਇੱਥੇ ਸਾਰਾ ਖਾਲੀ ਮੈਦਾਨ ਹੁੰਦਾ ਸੀ, ਖਾਲੀ ਮੈਦਾਨ ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਉਹ ਜੰਡ ਦੇ ਜੰਡ ਦਿਖਾਉਂਦੇ ਹਾਂ ਜਿਹੜੇ ਜੰਡ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਹਾ ਜਾਂਦਾ ਹੈ ਵੀ ਵਜ਼ੀਰ ਖਾਂ ਨੂੰ ਜਿਹੜਾ ਉਹ ਬੰਨ ਬੰਨਿਆ ਸੀਗਾ। ਤੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਉਹ ਜੰਡ ਦਾ ਰੁੱਖ ਆ, ਆਪਾਂ ਉਹ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇੱਕ ਜਿਹੜਾ ਉਹ ਜੰਡ ਦਾ ਰੁੱਖ ਆ, ਇਹ ਜਿਹੜਾ ਤੁਸੀਂ ਰੁੱਖ ਦੇਖ ਰਹੇ ਹੋ ਇਹ ਜੰਡ ਦਾ ਰੁੱਖ ਹੈ। ਤੇ ਕਿਹਾ ਜਾਂਦਾ ਵੀ ਇਸ ਜੰਡ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਂ ਨੂੰ ਜਿਹੜਾ ਉਹ ਬੰਨਿਆ ਸੀਗਾ। ਤੇ ਇਹ ਤੁਸੀਂ ਜੰਡ ਜਿਹੜਾ ਉਹ ਦੇਖ ਸਕਦੇ ਹੋ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੈ। ਤੇ ਵੈਸੇ ਇਹ ਹੁਣ ਇੱਕ ਸਕੂਲ ਆ, ਸਕੂਲ ਦੇ ਅੰਦਰ ਆਉਂਦਾ ਤੇ ਆਪਾਂ ਬਾਹਰਲੇ ਵਾਲੇ ਪਾਸੋਂ ਤੁਹਾਨੂੰ ਜਿਹੜਾ ਇਹ ਜੰਡ ਦਿਖਾ ਰਹੇ ਹਾਂ। ਤੇ ਆਹ ਸਕੂਲ ਦੀ ਜਿਹੜੀ ਉਹ ਚਾਰ ਦੀਵਾਰੀ ਆ ਗਈ ਅੰਦਰ, ਤਾਂ ਜਿਵੇਂ ਅੱਜ ਐਤਵਾਰ ਦਾ ਦਿਨ ਆ, ਸਕੂਲ ਇਹ ਬੰਦ ਆ ਹਨਾ, ਤੇ ਨਹੀਂ ਆਪਾਂ ਅੰਦਰ ਵੀ ਜਾਂਦੇ। ਤੇ ਆਹ ਤੁਸੀਂ ਜੰਡ ਰੁੱਖ ਦੇਖ ਸਕਦੇ ਹੋ, ਪੁਰਾਤਨ ਜੰਡ ਜਿਹੜਾ ਇਹ ਕਿਹਾ ਜਾਂਦਾ ਵੀ ਉਹੀ ਜੰਡ ਆ ਜਿਹੜੇ ਜੰਡ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਂ ਨੂੰ ਜਿਹੜਾ ਉਹ ਬੰਨਿਆ ਸੀਗਾ। ਤੇ ਇੱਥੇ ਇੱਕ ਆਹ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਨੇ, ਆਹ ਨਿਸ਼ਾਨੀ ਵਜੋਂ ਆਹ ਨਿਸ਼ਾਨ ਸਾਹਿਬ ਇੱਥੇ ਲਾਏ ਹੋਏ ਨੇ। ਤੇ ਇਹਦੇ ਨਾਲ ਇਹ ਜਿਹੜੇ ਉਹ ਗੁਰਦੁਆਰਾ ਸਾਹਿਬ ਨੇ, ਆਹ ਸਾਈਡ ਸਾਹਮਣੇ ਜਿਹੜੇ ਗੁਰਦੁਆਰਾ ਸਾਹਿਬ ਨੇ, ਆਹ ਗੁਰਦੁਆਰਾ ਸਾਹਿਬ ਦੀ ਉਹ ਕੰਧ ਆ। ਆਪਾਂ ਜਿਹੜੇ ਸਥਾਨ ਦੇ ਹੁਣ ਦਰਸ਼ਨ ਕਰਕੇ ਆਏ ਆ, ਇੱਥੋਂ ਥੋੜ੍ਹੀ ਦੂਰੀ ਤੋਂ ਹੀ ਇੱਥੇ ਜਿਹੜਾ ਉਹ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ। ਤੇ ਜੰਡ ਦਾ ਰੁੱਖ ਆ ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਜੰਡ ਦੇ ਰੁੱਖ ਹੁੰਦੇ ਨੇ ਇਹਨਾਂ ਦੀ ਉਮਰ ਬਹੁਤ ਹੁੰਦੀ ਆ ਤੇ ਪੁਰਾਣੇ ਸਮਿਆਂ ਦੇ ਵਿੱਚ ਜੰਡ ਦੇ ਰੁੱਖ ਜ਼ਿਆਦਾ ਹੁੰਦੇ ਸੀਗੇ। ਤੇ ਕਾਫੀ ਇਹ ਫੈਲਿਆ ਹੋਇਆ ਤੇ ਹਲੇ ਵੀ ਜਿਹੜਾ ਹਰਿਆ ਭਰਿਆ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਆਹ ਵਜ਼ੀਰ ਖਾਂ ਨੂੰ ਕਿਹਾ ਜਾਂਦਾ ਵੀ ਇਹ ਜੰਡ ਦੇ ਨਾਲ ਜਿਹੜਾ ਉਹ ਬੰਨਿਆ ਸੀਗਾ। ਤੇ ਇਹ ਜਿਹੜਾ ਸਾਰਾ ਜਿੱਥੇ ਜੰਗ ਹੋਈ ਸੀ ਖੁੱਲ੍ਹਾ ਮੈਦਾਨ ਸੀਗਾ ਤੇ ਖੁੱਲ੍ਹੇ ਮੈਦਾਨ ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀਗੀ, Chapar chiri ਜਿਹੜਾ ਉਹ ਪਿੰਡ ਸੀਗਾ, ਖੁੱਲ੍ਹਾ ਮੈਦਾਨ ਸੀ ਸਾਰਾ ਇਹ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਤੁਹਾਨੂੰ ਉਹ ਜੰਡ ਵੀ ਦਿਖਾਤਾ। ਤੇ ਹੁਣ ਆਪਾਂ ਚੱਲਦੇ ਹਾਂ ਇੱਥੇ ਇੱਕ ਵਾਰ ਮੈਮੋਰੀਅਲ ਜਿਹੜਾ ਉਹ ਬਣਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ, ਜਿਹੜੀ ਇੱਥੇ ਜੰਗ ਹੋਈ ਸੀ ਤੇ ਉਹਦੇ ਸੰਬੰਧ ਦੇ ਵਿੱਚ ਹਨਾ। ਆਪਾਂ ਉਹ ਹੁਣ ਤੁਹਾਨੂੰ ਦਿਖਾਉਂਦੇ ਹਾਂ, ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੀ ਆ, ਫਤਿਹ ਬੁਰਜ ਉਹਨੂੰ ਜਿਹੜਾ ਉਹ ਕਿਹਾ ਜਾਂਦਾ। ਸੋ ਆਪਾਂ ਹੁਣ ਉੱਧਰ ਨੂੰ ਚੱਲਦੇ ਹਾਂ। ਹੁਣ ਆਪਾਂ ਜਾ ਰਹੇ ਹਾਂ ਜਿਹੜਾ ਵਾਰ ਮੈਮੋਰੀਅਲ ਬਣਿਆ ਹੋਇਆ ਇੱਥੇ ਫਤਿਹ ਬੁਰਜ ਜਿਹਨੂੰ ਕਿਹਾ ਜਾਂਦਾ ਤੇ ਉਹਦੀ ਦੂਰੀ ਗੁਰਦੁਆਰਾ ਸਾਹਿਬ ਤੋਂ ਢਾਈ ਕਿਲੋਮੀਟਰ ਹੈ। ਤੇ ਇਹ ਜਿਹੜਾ ਤੁਸੀਂ ਸਾਰਾ ਦੇਖ ਰਹੇ ਹੋ ਇਹ Chapar chiri ਪਿੰਡ ਆ।
ਤੇ ਇਸ ਪਿੰਡ ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀ ਵਜ਼ੀਰ ਖਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਹਨਾ, ਤੇ ਖੁੱਲਾ ਮੈਦਾਨ ਸੀਗਾ ਉਸ ਸਮੇਂ ਦੇ ਵਿੱਚ, ਇਹ ਸਾਰੀ ਇਸ ਮੈਦਾਨ ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀ। ਤੇ ਆਪਾਂ ਚੱਲਦੇ ਹਾਂ ਫਤਿਹ ਬੁਰਜ ਨੂੰ, ਉਹ ਵਾਰ ਮੈਮੋਰੀਅਲ ਜਿਹੜਾ ਉਹ ਦਿਖਾਉਂਦੇ ਆ ਸਾਰਾ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਉਹ ਸਰਹੰਦ ਦੇ ਵਿੱਚ ਆਪਣਾ ਰਾਜ ਜਿਹੜਾ ਉਹ ਕਾਇਮ ਕੀਤਾ ਸੀਗਾ। ਤੇ ਇੱਥੋਂ ਸਾਹਮਣੇ ਦਿਖਦਾ ਵੀ ਆ ਫਤਿਹ ਬੁਰਜ, ਉਹ ਸਾਹਮਣੇ ਫਤਿਹ ਬੁਰਜ ਆ ਜਿਹੜਾ ਉੱਚੀ ਇਮਾਰਤ ਤੁਹਾਨੂੰ ਦਿਖ ਰਹੀ ਹੈ। ਆਪਾਂ ਪਹੁੰਚ ਗਏ ਜੀ ਫਤਿਹ ਬੁਰਜ। ਇਹ ਸਾਹਮਣੇ ਆ ਜਿਹੜਾ, ਇਹਨੂੰ ਫਤਿਹ ਬੁਰਜ ਕਿਹਾ ਜਾਂਦਾ। ਬਹੁਤ ਦੂਰੋਂ ਹੀ ਇਹ ਜਿਹੜਾ ਉਹ ਦਿਖਦਾ ਹੈ। ਗੁਰਦੁਆਰਾ ਸਾਹਿਬ ਤੋਂ ਇਹਦੀ ਦੂਰੀ ਢਾਈ ਕਿਲੋਮੀਟਰ ਹੈ। ਇਹ ਸਾਰਾ ਵਾਰ ਮੈਮੋਰੀਅਲ ਇੱਥੇ ਬਣਿਆ ਹੋਇਆ ਕਾਫੀ ਖੁੱਲੀ ਜਗ੍ਹਾ ਦੇ ਵਿੱਚ। ਤੇ ਆਪਾਂ ਦੇਖਦੇ ਹਾਂ ਫਤਿਹ ਬੁਰਜ ਨੇੜੋਂ ਜਾ ਕੇ। ਤੇ ਇਹਦੀ ਕੋਈ ਟਿਕਟ ਨਹੀਂ ਹੈਗੀ, ਤੇ ਨਾਮ ਲਿਖਾ ਕੇ ਤੇ ਤੁਸੀਂ ਕਿੰਨੇ ਜਾਣੇ ਹੋ ਉਹ ਬਸ ਨੋਟ ਕਰਾ ਕੇ ਤੁਹਾਨੂੰ ਐਂਟਰੀ ਜਿਹੜੀ ਉਹ ਮਿਲ ਜਾਂਦੀ ਆ। ਤੇ ਆਪਾਂ ਚੱਲਦੇ ਹਾਂ ਫਤਿਹ ਬੁਰਜ ਦੇ ਨੇੜੇ। ਇਹ ਸਾਰੀ ਜਿਹੜੀ Chapar chiri ਦੀ ਜੰਗ ਹੋਈ ਸੀ ਉਹਦੀ ਯਾਦ ਦੇ ਵਿੱਚ ਇੱਥੇ ਜਿਹੜਾ ਇਹ ਬਣਾਇਆ ਹੋਇਆ। ਤੇ ਸਾਰਾ Chapar chiri ਦਾ ਹੀ ਜਿਹੜਾ ਉਹ ਰਕਬਾ ਜਿੱਥੇ ਫਤਿਹ ਬੁਰਜ ਬਣਿਆ ਹੋਇਆ। ਤੇ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ੁਰੂ ਹੋਇਆ ਸੀਗਾ। ਤੇ ਇੱਥੇ ਲਿਖਿਆ ਹੋਇਆ Fateh Burj was started in January ਦੋ ਹਜ਼ਾਰ ਗਿਆਰਾਂ, ਤੇ ਗਿਆਰਾਂ ਮਹੀਨਿਆਂ ਦੇ ਵਿੱਚ ਇਹ ਜਿਹੜਾ ਉਹ ਕੰਪਲੀਟ ਹੋਇਆ ਸੀਗਾ। ਤੇ ਇਹਦੇ ਤਿੰਨ ਸੌ ਅਠਾਈ ਫੁੱਟ ਜਿਹੜੀ ਇਹਦੀ ਹਾਈਟ ਹੈ ਇਹ ਬੁਰਜ ਦੀ, ਜਿਹੜੀ ਇਹ ਹਿਸਟੋਰੀਕਲ ਇਹ ਬਣਾਇਆ, ਤਿੰਨ ਸੌ ਅਠਾਈ ਫੁੱਟ ਉੱਚਾ ਇਹ। ਤੇ ਗਿਆਰਾਂ ਮਹੀਨਿਆਂ ਦਾ ਸਮਾਂ ਇਹਨੂੰ ਜਿਹੜਾ ਉਹ ਲੱਗ ਗਿਆ ਸੀਗਾ ਬਣਨ ਨੂੰ, ਬਹੁਤ ਉੱਚਾ ਇਹ। ਤੇ ਹੋਰ ਸਾਰਾ ਇਤਿਹਾਸ ਇਹਦੇ ਬਾਰੇ ਜਿਹੜਾ ਉਹ ਲਿਖਿਆ ਹੋਇਆ। ਤੇ ਸਾਰੀ ਜਿਹੜੀ Chapar chiri ਦੀ ਜੰਗ ਹੋਈ ਸੀਗੀ ਉਹਦੀ ਯਾਦ ਦੇ ਵਿੱਚ ਇੱਥੇ ਇਹ ਜਿਹੜਾ ਉਹ ਬਣਾਇਆ ਹੋਇਆ ਵੀ ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੇ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਸੀਗੀ Chapar chiri ਦੇ ਵਿੱਚ, ਕਿਸ ਤਰ੍ਹਾਂ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਜਿਹੜਾ ਉਹ ਉਤਾਰਿਆ ਸੀਗਾ। ਬਹੁਤ ਉੱਚਾ ਇਹ ਬੁਰਜ ਹੈ ਤੇ ਇਹਦੇ ਉੱਪਰ ਜਾਣ ਨੂੰ ਲਿਫਟਾਂ ਵੀ ਲੱਗੀਆਂ ਹੋਈਆਂ ਨੇ, ਸ਼ਾਇਦ ਮੈਨੂੰ ਲੱਗਦਾ ਹਲੇ ਇਹ ਬੰਦ ਨੇ। ਤੇ ਇਹਦੇ ਅੰਦਰ ਇੱਥੋਂ ਜਿਹੜੀਆਂ ਉਹ ਲਿਫਟਾਂ ਨੇ, ਤੁਸੀਂ ਉੱਪਰ ਜਾਣਾ ਜੇ ਜਾ ਸਕਦੇ ਹੋ। ਫਿਲਹਾਲ ਇਹ ਜਿਹੜੀਆਂ ਲਿਫਟਾਂ ਬੰਦ ਨੇ। ਬਹੁਤ ਉੱਚਾ ਬਾਈ ਇਹ, ਬਹੁਤ ਉਚਾਈ ਹੈ ਇਹਦੀ। ਤੇ ਸਾਰੀ ਯਾਦਗਾਰ Chapar chiri ਦੀ ਜੰਗ ਦੇ ਵਿੱਚ ਬਣਾਈ ਹੋਈ ਹੈ ਇਹ। ਤੇ ਸਾਰੀ ਜਿਹੜੀ ਯਾਦਗਾਰ ਆ ਬੰਦਾ ਸਿੰਘ ਬਹਾਦਰ ਜੀ ਦੀ, ਇੱਥੇ ਜਿਹੜੀ ਜੰਗ ਸੀ Chapar chiri ਦੀ, ਉਹਦੀ ਜਿੱਤਣ ਦੇ ਵਿੱਚ ਜਿਹੜੀ ਉਹ ਬਣਾਈ ਹੋਈ ਹੈ। ਤੇ ਇੱਥੇ ਸਾਰਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸੰਬੰਧਿਤ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਵਿਖੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਸ ਸਿੱਖ ਜਰਨੈਲ ਨੂੰ ਖਾਲਸਾ ਪੰਥ ਦਾ ਰਾਜਨੀਤਿਕ ਆਗੂ ਨਿਯੁਕਤ ਕੀਤਾ ਸੀ, ਉਹ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਨਾਲ ਮਸ਼ਹੂਰ ਹੋਇਆ। ਆਪ ਜੀ ਨੇ ਪੰਜਾਬ ਪਹੁੰਚ ਕੇ ਸਭ ਤੋਂ ਪਹਿਲਾਂ ਨਵੰਬਰ ਸਤਾਰਾਂ ਸੌ ਨੌ ਵਿੱਚ ਸਮਾਣਾ ਸੰਢੋਰਾ ਫਤਿਹ ਕੀਤਾ। ਉਸ ਤੋਂ ਬਾਅਦ ਉਹਨਾਂ ਮਈ ਦੇ ਵਿੱਚ ਮਈ ਸਤਾਰਾਂ ਸੌ ਦਸ ਵਿੱਚ Chapar chiri ਦੇ ਮੈਦਾਨ ਵਿੱਚ ਮੁਗਲ ਫੌਜ, ਜਿਨ੍ਹਾਂ ਦੀ ਅਗਵਾਈ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਕੀਤੀ, ਉਸ ਨੂੰ ਹਰਾ ਕੇ ਸਰਹੰਦ ਫਤਿਹ ਕੀਤੀ। ਇਸ ਜੰਗ ਵਿੱਚ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਵਾਲੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਮਾਰ ਕੇ ਖਾਲਸੇ ਨੇ ਇਹਨਾਂ ਸ਼ਹਾਦਤਾਂ ਦਾ ਬਦਲਾ ਲਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਫਤਿਹ ਨਾਲ ਹੀ ਸਤਲੁਜ ਤੋਂ ਲੈ ਕੇ ਜਮਨਾ ਦਰਿਆ ਤੱਕ ਫੈਲੇ ਹੋਏ ਸਰਹੰਦ ਸੂਬੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ।
ਖਾਲਸਾ ਰਾਜ ਸਥਾਪਿਤ ਕਰਦਿਆਂ ਹੀ ਆਪ ਜੀ ਨੇ ਸਿੱਖ ਗੁਰੂ ਸਾਹਿਬਾਨਾਂ ਦੇ ਨਾਮ ਤੇ ਸਰਕਾਰੀ ਸਿੱਕੇ ਅਤੇ ਮੋਹਰਾਂ ਜਾਰੀ ਕੀਤੀਆਂ। ਸਿੱਕੇ ਜਿਹੜੀਆਂ ਇਹ ਮੋਹਰਾਂ ਜਾਰੀ ਕੀਤੀਆਂ ਸੀਗੀਆਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਸਾਮਰਾਜ ਦੀਆਂ ਜਗੀਰਦਾਰੀਆਂ ਅਤੇ ਵਿਸਵੇਦਾਰੀਆਂ ਦੇ ਸਿਸਟਮ ਨੂੰ ਤੋੜ ਕੇ ਕਾਸ਼ਤਕਾਰਾਂ ਅਤੇ ਮੁਜ਼ਾਰਿਆਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ ਅਤੇ ਸਰਦਾਰੀਆਂ ਬਖਸ਼ੀਆਂ। ਇਸ ਪਹਿਲੇ ਖਾਲਸਾ ਰਾਜ ਦਾ ਸਮਾਂ ਸਤਾਰਾਂ ਸੌ ਅੱਠ ਤੋਂ ਸਤਾਰਾਂ ਸੌ ਸੋਲਾਂ ਤੱਕ ਸੀ। ਅਖੀਰ ਆਪ ਜੀ ਨੇ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਵਿੱਚ ਆਪਣੇ ਪੁੱਤਰ ਅਜੇ ਸਿੰਘ ਅਤੇ ਸੱਤ ਸੌ ਸਿੰਘਾਂ ਨਾਲ ਸ਼ਹਾਦਤ ਦੇ ਕੇ ਸਿੱਖੀ ਸਿਦਕ ਨੂੰ ਰਹਿੰਦੀ ਦੁਨੀਆ ਤੱਕ ਜਿਹੜਾ ਉਹ ਰੌਸ਼ਨ ਕੀਤਾ। ਇਹ ਸਾਰਾ ਇਤਿਹਾਸ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸੰਬੰਧਿਤ ਸਾਰਾ ਲਿਖਿਆ ਹੋਇਆ ਅਤੇ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੰਦੇੜ ਤੋਂ ਇੱਥੇ ਪਹੁੰਚੇ, ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਉਹ ਸਰਹੰਦ ਫਤਿਹ ਕੀਤਾ ਅਤੇ ਹੋਰ ਇਲਾਕੇ ਜਿਹੜੇ ਫਤਿਹ ਕੀਤੇ ਅਤੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਅਤੇ ਆਹ ਇੱਥੇ ਫਤਿਹ ਬੁਰਜ ਆ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀਗਾ, ਤੇ ਬਹੁਤ ਉੱਚਾ ਇਹ ਫਤਿਹ ਬੁਰਜ। ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸਿੰਘ ਸੀਗੇ ਉਹਨਾਂ ਬਾਰੇ ਵੀ ਇੱਥੇ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਤੇ ਉਧਰ ਸਾਹਮਣੇ ਜਿਵੇਂ ਘੋੜੇ ਦੇ ਉੱਪਰ ਦਿਖਾਇਆ ਹੋਇਆ ਉਹੀ ਸਾਰਾ ਦ੍ਰਿਸ਼ ਹੈ ਨਾ, ਵੀ ਕਿਸ ਤਰ੍ਹਾਂ ਸਿੰਘ ਉਸ ਸਮੇਂ ਜਿਹੜੇ ਉਹ ਜੰਗ ਦੇ ਵਿੱਚ ਤਿਆਰ ਬਰ ਤਿਆਰ ਹੁੰਦੇ ਸੀਗੇ। ਤੇ ਇਹ ਸਾਰਾ Chapar chiri ਕਾਫੀ ਵੱਡਾ ਇਹ ਸਾਰੇ ਸਿੰਘਾਂ ਦਾ ਇੱਥੇ ਇਤਿਹਾਸ ਲਿਖਿਆ ਹੋਇਆ ਜਿਹੜੇ ਬੰਦਾ ਸਿੰਘ ਬਹਾਦਰ ਜੀ ਦੇ ਟਾਈਮ ਦੇ ਸਿੰਘ ਸੀਗੇ। ਤੇ ਇੱਧਰ ਵੀ ਭਾਈ ਮਾਲੀ ਸਿੰਘ ਜੀ, ਭਾਈ ਮਾਲੀ ਸਿੰਘ ਜੀ ਨੇ ਇਹ ਸਾਹਮਣੇ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ ਘੋੜੇ ਦੇ ਉੱਪਰ, ਤੇ ਉਹਨਾਂ ਦੇ ਸੰਬੰਧ ਦੇ ਵਿੱਚ ਸਾਰਾ ਇਤਿਹਾਸ ਵੀ ਇੱਥੇ ਜਿਹੜਾ ਉਹ ਲਿਖਿਆ ਹੋਇਆ ਇਸ ਬੋਰਡ ਦੇ ਉੱਪਰ। ਇਹ ਸਾਰੇ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸਿੰਘ ਨਾਲ ਸੀਗੇ ਉਸ ਸਮੇਂ ਜਦੋਂ Chapar chiri ਦੀ ਜਿਹੜੀ ਇਹ ਜੰਗ ਹੋਈ ਸੀ। ਤੇ ਸਾਹਮਣੇ ਵੀ ਕੁਛ ਕੁ ਜਿਹੜੇ ਉਹ ਉਹ ਸਮੇਂ ਦੇ ਦ੍ਰਿਸ਼ ਦਿਖਾਏ ਹੋਏ ਨੇ, ਆਪਾਂ ਉਹ ਵੀ ਆਪਾਂ ਜਾ ਕੇ ਜਿਹੜਾ ਉਹ ਦੇਖ ਲੈਂਦੇ ਹਾਂ। ਤੇ ਜਿਹੜਾ Chapar chiri ਸੀ ਖੁੱਲ੍ਹਾ ਮੈਦਾਨ ਸੀਗਾ ਉਹ ਸਮੇਂ, ਤੇ ਪਿਛ ਪੁਰਾਣੇ ਟਾਈਮਾਂ ਦੇ ਵਿੱਚ ਇਸ ਤਰ੍ਹਾਂ ਹੀ ਜਗ੍ਹਾ ਚੁਣੀ ਜਾਂਦੀ ਹੁੰਦੀ ਸੀ ਜੰਗ ਕਰਨ ਵਾਸਤੇ, ਤੇ ਖੁੱਲ੍ਹਾ ਮੈਦਾਨ ਦੇਖ ਕੇ। ਤੇ ਸਾਹਮਣੇ ਭਾਈ ਬਾਜ ਸਿੰਘ ਜੀ, ਭਾਈ ਬਾਜ ਸਿੰਘ ਜੀ ਨੇ ਇਹ, ਤੇ ਇਹਨਾਂ ਦਾ ਆਪਾਂ ਇਤਿਹਾਸ ਜਿਹੜਾ ਉਹ ਪੜ੍ਹ ਲੈਂਦੇ ਹਾਂ ਘੋੜੇ ਦੇ ਉੱਪਰ, ਤੇ ਬੋਰਡ ਦੇ ਉੱਪਰ ਸਾਰਾ ਇਤਿਹਾਸ ਇੱਥੇ ਜਿਹੜਾ ਉਹ ਲਿਖਿਆ ਹੋਇਆ। ਭਾਈ ਬਾਜ ਸਿੰਘ ਜੀ ਮੀਰਮੁਰ ਮੀਰਪੁਰ ਪੱਟੀ ਦੇ ਵਾਸੀ ਭਾਈ ਬਾਜ ਸਿੰਘ ਜੀ ਨੂੰ Chapar chiri ਵਿੱਚ ਹੋਈ ਫਤਿਹ ਤੋਂ ਬਾਅਦ ਸਥਾਪਿਤ ਹੋਏ ਪਹਿਲੇ ਸਿੱਖ ਰਾਜ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਸੀ। ਆਪ ਜੀ ਨੇ ਮੁਗਲ ਮੁਗਲਾਂ ਵਿਰੁੱਧ ਕਈ ਹੋਰ ਜੰਗਾਂ ਮੁਹਿੰਮਾਂ ਦੀ ਅਗਵਾਈ ਕੀਤੀ ਅਤੇ ਬੇੜੀਆਂ ਵਿੱਚ ਜਕੜਿਆਂ ਹੀ ਆਪ ਨੇ ਕਈ ਮੁਗਲ ਅਧਿਕਾਰੀਆਂ ਨੂੰ ਕੁਟਾਪਾ ਚਾੜ੍ਹ ਕੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ। ਆਪ ਜੀ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਸ਼ਹੀਦ ਕਰ ਦਿੱਤੇ ਗਏ। ਤੇ ਇਹ ਸਾਰਾ ਇਤਿਹਾਸ ਲਿਖਿਆ ਹੋਇਆ ਭਾਈ ਬਾਜ ਸਿੰਘ ਜੀ ਦੇ ਨਾਲ ਸੰਬੰਧਿਤ। ਤੇ ਇਹਨਾਂ ਨੂੰ ਜਿਹੜਾ ਉਹ ਸਰਹੰਦ ਦਾ ਜਿਹੜਾ ਉਹ ਪਹਿਲਾ ਸੂਬੇਦਾਰ ਲਗਾਇਆ ਗਿਆ ਸੀ ਜਦੋਂ ਸਰਹੰਦ ਖਾਲਸਾ ਰਾਜ ਦੇ ਅਧੀਨ ਆਈ ਸੀ। ਆਪਾਂ ਇਹ ਸਾਰਾ ਵਾਰ ਮੈਮੋਰੀਅਲ ਦੇਖ ਲਿਆ, ਫਤਿਹ ਬੁਰਜ ਸਾਰਾ ਦੇਖ ਲਿਆ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਵਾਏ ਤੁਹਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ, ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰ ਕੇ ਸਰਹੰਦ ਤੇ ਜਿਹੜੀ ਉਹ ਫਤਿਹ ਕੀਤੀ, ਸਾਰਾ ਇਤਿਹਾਸ ਆਪਾਂ ਜਿਹੜਾ ਉਹ ਦੱਸਿਆ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।